ਫਰੀ- ferozpur ਦੀ ਸੀਟ ਲੜੋਗੇ, ਇਹ ਗੱਲ ਹੋਈ ਹੈ ਅਕਾਲੀ ਦਲ ਨਾਲ?
ਬਿਲਕੁਲ ਕਤਈ ਤੌਰ ਤੇ ਨਹੀਂ।
ਲੋਕ ਕਹਿੰਦੇ ਨੇ ਕਿ ਜਗਮੀਤ ਸਿੰਘ ਬਰਾੜ ਨੇ ਦੁਬਾਰਾ ਕਾਂਗਰਸ ਜਾਣ ਦੀ ਵੀ ਕੋਸ਼ਿਸ਼ ਕੀਤੀ।
ਬਿਲਕੁਲ ਕੋਸ਼ਿਸ਼ ਕੀਤੀ ਜੀ। ਸਰਦਾਰ ਜਗਮੀਤ ਸਿੰਘ ਬਰਾੜ ਨੇ ਸੋਲਾਂ ਨੋਟ rahul gandhi ਦੇ ਦਫ਼ਤਰ 'ਚ ਭੇਜੇ, ਬੇਨਤੀ ਮੇਰੀ ਪ੍ਰਵਾਨ ਕਰ ਲਓ, ਮੇਰੀ ਇੱਜ਼ਤ ਬਹਾਲੀ ਕਰ ਦਿਓ।
Press the bell icon and never miss a video from news number dot com.
Sardar Jagmeet Singh Brar ਦੀ ਕੋਠੀ ਦੇ ਵਿੱਚ ਅਸੀਂ ਹਾਜ਼ਰ ਹਾਂ ਜੀ। ਅੱਜ ਸਰਦਾਰ ਜਗਮੀਤ ਸਿੰਘ ਬਰਾੜ ਇੱਕ ਵੱਡੇ ਸਮਾਗਮ ਨੂੰ ਨਾਲ ਲੈ ਕੇ ਸਰਦਾਰ ripjit singh brar ਉਹਨਾਂ ਦੇ ਪਰਿਵਾਰ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸਾਡੇ ਨਾਲ ripjit singh brar ਨੇ, ਉਹਨਾਂ ਦੇ ਛੋਟੇ ਬ੍ਰਦਰ ਨੇ, ਐਕਸ ਐਮਐਲਏ ਕੋਟਕਪੂਰਾ। ਆਓ ਉਹਨਾਂ ਨਾਲ ਸਾਰੇ ਮਾਮਲੇ ਬਾਰੇ ਗੱਲਬਾਤ ਕਰ ਲੈਣੇ ਜੀ।
ਤੁਹਾਨੂੰ ਇਹ ਬੇਨਤੀ ਕਰਾਂ ਕਿ ਇਹ ਇੱਕ ਘਰ ਵਾਪਸੀ ਹੈ। ਮੇਰੇ ਪਿਤਾ ਜੀ ਸਵਰਗਵਾਸੀ ਸਰਦਾਰ ਗੁਰਮੀਤ ਸਿੰਘ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵਿੱਚ ਵਿਧਾਇਕ ਰਹੇ, ਮਿਨਿਸਟਰ ਰਹੇ, ਲੇਕਿਨ ਕੁਝ ਘਟਨਾਵਾਂ ਰਾਜਨੀਤੀ ਦੇ ਲੰਮੇ ਸਫ਼ਰ ਪੈਂਡੇ ਪੰਜਾਹ ਸਾਲਾਂ 'ਚ ਕੋਈ ਨਾ ਕੋਈ ਘਟ ਜਾਂਦੀਆਂ ਕਿ ਕਾਂਗਰਸ 'ਚ ਜਾਣਾ ਪਿਆ ਔਰ ਉੱਥੇ ਨਿਸ਼ਕਾਮ ਸੇਵਾ, ਦੇਸ਼ ਦੀ ਪਾਰਲੀਮੈਂਟ 'ਚ ਪੰਜਾਬ ਦੇ ਇੱਕ ਇੱਕ ਮੁੱਦੇ ਨੂੰ ਆਪਦੇ ਹਿੱਤਾਂ ਨੂੰ ਤਿਆਗ ਕੇ ਜਗਮੀਤ ਸਿੰਘ ਬਰਾੜ ਹੋਰਾਂ ਨੇ ਕੋਸ਼ਿਸ਼ ਕੀਤੀ ਕਿ ਅੰਤਰਰਾਸ਼ਟਰੀ ਪੱਧਰ ਤੇ ਇੱਕ ਐਸਾ ਸੁਮੇਲ ਬਣੇ ਕਿ ਪੰਜਾਬ ਔਰ ਪੰਜਾਬੀਅਤ ਦੇ ਮੁੱਦਿਆਂ ਨੂੰ ਚੰਗੀ ਤਰ੍ਹਾਂ ਹੱਲ ਉਹ ਪਾਰਲੀਮੈਂਟ ਵਿੱਚ ਕਰਾ ਸਕਣ। ਲੇਕਿਨ ਫਿਰ ਇੱਕ ਮੋੜ ਆਇਆ, ਲੰਮਾ ਰਾਜਨੀਤੀ ਵਿੱਚ ਤਜਰਬਾ ਸੀ ਔਰ ਅੱਜ ਦੀ ਜੋ ਕਾਂਗਰਸ ਹੈ, ਮੈਂ ਬੜੇ ਨਿਮਰ ਹੋ ਕੇ ਕਿਸੇ ਨੂੰ ਨਿੰਦਾ, ਕਿਸੇ ਦੀ ਬਾਰੇ ਕੋਈ ਗਲਤ ਟਿੱਪਣੀ ਕਰਨ ਦੀ ਮੇਰੀ ਕਤਈ ਮਨਸ਼ਾ ਨਹੀਂ, ਲੇਕਿਨ ਅੱਜ ਦੀ ਕਾਂਗਰਸ ਦਾ ਸਵਰੂਪ ਦੇਖੋ ਕਿ ਮਹਿੰਦਰ ਸਿੰਘ ਕੇਪੀ, ਸਰਦਾਰ ਦਰਸ਼ਨ ਸਿੰਘ ਕੇਪੀ ਸ਼ਹੀਦ ਦਾ ਬੇਟਾ, ਸਾਬਕਾ ਪ੍ਰਧਾਨ, ਬਾਰਾਂ ਹਜ਼ਾਰ ਤੇ ਹਰਿਆ। ਪਹਿਲਾਂ ਸਿਟਿੰਗ ਜਲੰਧਰ ਤੋਂ ਉਹਨੂੰ ਚੱਕ ਕੇ ਹੁਸ਼ਿਆਰਪੁਰ ਮਾਰਿਆ, ਫਿਰ ਇੱਕ ਨਵੇਂ ਮੁੰਡੇ ਤੋਂ ਉਹਦੀ ਟਿਕਟ। ਅਨੇਕਾਂ ਇਹੋ ਜਿਹੀਆਂ ਮਿਸਾਲਾਂ। ਕੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਕਾਂਗਰਸੀ ਹੈ? ਕੀ ਸਰਦਾਰ ਨਵਜੋਤ ਸਿੰਘ ਸਿੱਧੂ ਕਾਂਗਰਸੀ ਨੇ? ਕੀ ਕੈਪਟਨ ਅਮਰਿੰਦਰ ਸਿੰਘ ਕਾਂਗਰਸੀ ਨੇ? ਨਹੀਂ, ਇਹ ਇੱਕ ਸਰਮਾਏਦਾਰਾਂ ਦੇ ਟੋਲੇ ਨੇ ਕਾਂਗਰਸ ਨੂੰ ਆਪਦੇ ਕਬਜ਼ੇ ਹੇਠ ਲੈ ਲਿਆ ਔਰ ਕਬਜ਼ੇ ਹੇਠ ਲੈਣ ਤੋਂ ਬਾਅਦ ਜੋ ਨਿਸ਼ਕਾਮ ਪਾਰਟੀ ਦੇ ਵਫਾਦਾਰ ਸਿਪਾਹੀ ਸੀ ਉਹਨਾਂ ਨੂੰ ਮੌਕਾ ਬਮੌਕਾ ਉਹਨਾਂ ਨੂੰ ਐਮਬੈਰਸ ਕੀਤਾ।
ਸਰਦਾਰ ਜਗਮੀਤ ਸਿੰਘ ਬਰਾੜ ਜਿੱਥੇ ਖੜ੍ਹ ਕੇ ਲੈਕਚਰ ਦੇ ਦਿੰਦੇ ਸੀ ਤਾਂ ਲੋਕਾਂ ਦੇ ਲੂੰ ਕੰਡੇ ਖੜੇ ਹੋ ਜਾਂਦੇ ਸੀ। ਕਹਿੰਦੇ ਲੋਕਾਂ ਨੂੰ ਲੱਗਦਾ ਸੀ ਵੀ ਸਾਡਾ ਲੀਡਰ ਹੀ ਜਗਮੀਤ ਸਿੰਘ ਬਰਾੜ ਹੈ। ਇਹੋ ਜਿਹੀ ਉੱਪਰਲੀ ਪਹੁੰਚ ਤੋਂ ਆ ਕੇ ਉਹ ਆਪਣੇ ਸਿਆਸੀ ਕਰੀਅਰ ਦੇ ਵਿੱਚ ਕਾਫੀ ਨੀਚੇ ਚਲੇ ਗਏ ਲੋਕ। ਜੇ ਆਪਾਂ ਸਿਆਸੀ ਸਿਆਸਤ ਨੂੰ ਦੇਖੀਏ, ਅਚਾਨਕ ਤੁਸੀਂ ਸਿਆਸਤ ਦੇ ਵਿੱਚ ਪਹਿਲਾਂ ਬਹੁਤ ਡਾਊਨ ਚੱਲ ਰਹੇ ਹੋ, ਫਿਰ ਤੁਸੀਂ ਇੱਕ ਅਜਿਹੀ ਪਾਰਟੀ ਨੂੰ ਜੁਆਇਨ ਕਰ ਰਹੇ ਹੋ ਜਿਹਦਾ ਪੰਜਾਬ ਦੇ ਵਿੱਚ ਬਹੁਤ ਵਿਰੋਧ ਹੈ। ਉਹੀ ਅਕਾਲੀ ਦਲ ਪਾਰਟੀ ਜਿਹਨੂੰ ਲੋਕ ਕਹਿ ਦਿੰਦੇ ਆ ਵੀ ਅਕਾਲੀ ਦਲ ਪਾਰਟੀ ਦੇ ਵਿੱਚ ਚੱਲੇ ਕਾਰਤੂਸ ਵਰਗੀ ਪਾਰਟੀ ਹੈ, ਤਾਂ ਉਹਨੂੰ ਜੁਆਇਨ ਕਰਨ ਦਾ ਦੁਬਾਰਾ ਕੀ ਕਾਰਨ?
ਦੇਖੋ, ਆਪਦਾ ਵੱਖ ਮਤ ਹੋ ਸਕਦਾ, ਤੁਹਾਡੀ ਰਾਏ ਨਾਲ ਮੈਂ ਕੋਈ ਕੋਈ ਤੁਹਾਡੇ ਤੇ ਟਿੱਪਣੀ ਜਾਂ ਤੁਹਾਡੇ ਨਾਲ ਕੋਈ ਬਹਿਸ 'ਚ ਨਹੀਂ ਪੈਣਾ ਚਾਹੁੰਦਾ। ਚੰਗੇ ਮਾੜੇ ਸਮੇਂ ਪਾਰਟੀਆਂ ਤੇ ਆਉਂਦੇ ਆ। ਉੱਨੀ ਸੌ ਚੁਰਾਸੀ 'ਚ ਕਾਂਗਰਸ ਪਾਰਟੀ ਤੇ ਵੀ ਕੁਝ ਅਜਿਹੇ ਸਮੇਂ ਆਏ ਸੀ ਔਰ ਸ਼੍ਰੋਮਣੀ ਅਕਾਲੀ ਦਲ ਤੇ ਵੀ, ਜਿਹੜਾ ਹੌਲੀ ਹੌਲੀ ਹੁਣ ਕਲੀਅਰ ਹੋ ਰਿਹਾ ਹੈ, ਸਾਫ਼ ਫਿਜ਼ਾ ਹੁੰਦੀ ਜਾ ਰਹੀ ਹੈ ਕਿ ਅਸਲੀਅਤ ਕੀ ਹੈ। ਇਹ ਚੰਗੇ ਮਾੜੇ ਸਮੇਂ ਰਾਜਨੀਤਿਕ ਪਾਰਟੀਆਂ ਤੇ ਆਉਂਦੇ ਹੈ, ਲੰਘ ਜਾਂਦੇ ਹੈ, ਲੇਕਿਨ ਮੈਂ ਸਮਝਦਾ ਕਿ ਸਾਨੂੰ ਈਸ਼ਵਰ ਨੇ, ਗੁਰੂ ਮਹਾਰਾਜ ਨੇ ਪੰਥ ਔਰ ਪੰਜਾਬੀਅਤ ਦੀ ਸੇਵਾ ਕਰਨ ਦਾ ਇੱਕ ਮੌਕਾ, ਇਹ ਇੱਕ ਬਹੁਤ ਖੂਬਸੂਰਤ ਪਲੇਟਫਾਰਮ ਸਾਨੂੰ ਦਿੱਤਾ ਹੈ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਸਰਦਾਰ ਸੁਖਬੀਰ ਸਿੰਘ ਸਾਹਿਬ, ਪ੍ਰਕਾਸ਼ ਸਿੰਘ ਬਾਦਲ ਦੀ ਸਦਾਰਤ ਹੇਠ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਮੁੱਦਿਆਂ ਨੂੰ ਦੇਸ਼ ਤੱਕ ਆਪਾਂ ਲੈ ਕੇ ਜਾਈਏ।
ਸਰਦਾਰ ਜਗਮੀਤ ਸਿੰਘ ਬਰਾੜ ਦਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਲਾਕੇ ਦੇ ਵਿੱਚ ਬੜਾ ਪਿਆਰ ਹੈ, ਲੋਕ ਚਾਹੁੰਦੇ ਵੀ ਨੇ, ਸਪੋਰਟਰਸ ਜਿਹੜੇ ਨੇ ਉਹ ਤੁਹਾਡੇ ਨਾਲ ਜੁੜੇ ਰਹੇ ਨੇ, ਚਾਹੇ ਤੁਸੀਂ ਪਾਰਟੀਆਂ ਦੇ ਵਿੱਚ ਕਿੱਦਾਂ ਵੀ ਰਹੇ, ਪਰ ਲੋਕਾਂ ਨੇ ਤੁਹਾਡਾ ਸਾਥ ਪੂਰਾ ਦਿੱਤਾ। ਪਰ ਸਰਦਾਰ ਜਗਮੀਤ ਸਿੰਘ ਬਰਾੜ ਇੱਕੋ ਇੱਕ ਨੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਫਰੀਦਕੋਟ ਤੋਂ ਹਰਾਇਆ ਸੀ। ਹਰਾਉਣ ਤੋਂ ਬਾਅਦ ਸਟੇਜ ਤੇ ਖੜ੍ਹ ਕੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅੱਜ ਮੇਰਾ ਬਦਲਾ ਪੂਰਾ ਹੋ ਗਿਆ, ਅੱਜ ਮੈਂ ਆਪਣੇ ਬਾਪ ਸਰਦਾਰ ਗੁਰਮੀਤ ਸਿੰਘ ਬਰਾੜ, ਜਿਨ੍ਹਾਂ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਗਵਾਤੀ, ਉਸ ਚੀਜ਼ ਦਾ ਬਦਲਾ ਪੂਰਾ ਕਰ ਲਿਆ। ਕਿਤੇ ਤੁਹਾਡੇ ਬਦਲੇ ਵਾਲੇ ਹੋ ਗਏ, ਕਿਤੇ ਤੁਹਾਡੇ ਵਿਰੋਧੀ ਦੁਸ਼ਮਣ, ਉਹਨਾਂ ਦੇ ਨਾਲ ਹੀ ਦੁਬਾਰਾ ਜੁੜਨਾ ਕਿੱਥੋਂ ਤੱਕ ਸਹੀ ਲੱਗਦਾ? ਕਿੰਨਾ ਕੁ ਤੁਹਾਨੂੰ ਸਪੋਰਟ ਲੋਕ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਲੋਕ ਕਹਿੰਦੇ ਨੇ ਕਿ ਜਗਮੀਤ ਸਿੰਘ ਬਰਾੜ ਵਰਗਾ ਨੇਤਾ ਕੋਈ ਨਹੀਂ, ਪਰ ਆਹ ਬਹੁਤ ਵੱਡੀ ਗਲਤੀ ਕਰ ਰਹੇ।
ਚਲੋ ਜੀ, ਸੋਸ਼ਲ ਮੀਡੀਆ ਨੂੰ ਖੈਰ ਬਹੁਤ ਉਹ ਅੱਛਾ ਮੀਡੀਅਮ ਹੈ, ਲੇਕਿਨ ਉਹਨੂੰ ਕੋਈ ਸੀਰੀਅਸ ਲੈਣ ਦੀ, ਕਿਉਂਕਿ ਹਰੇਕ ਲੀਡਰ ਦੇ ਪ੍ਰੋ ਕੌਨ ਉਹ ਕਰਦੇ ਰਹਿੰਦੇ ਆ, ਚਲੋ ਉਹਦੇ ਨਾਲ ਕੋਈ ਤਅੱਲਕ ਨਹੀਂ। ਬਦਲੇ ਵਾਲਾ ਸ਼ਬਦ ਤੁਸੀਂ ਸ਼ਾਇਦ ਮੁਨਾਸਿਬ ਨਹੀਂ ਵਰਤਿਆ। ਰਾਜਨੀਤੀ ਵਿੱਚ ਪ੍ਰਤੀਬੰਧੀ ਹੁੰਦੇ ਆ, ਇੱਕ ਦੂਜੇ ਦੇ ਪ੍ਰਤੀਬੰਧੀ ਹੁੰਦੇ ਆ। ਸ਼ਾਇਦ ਅਸੀਂ ਉਹਨਾਂ ਤੋਂ ਹਾਰਾਂ ਦੇਖ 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 ਦੇਖ, ਉਹ ਮਜ਼ਬੂਤ ਸਨ ਸਾਥੋਂ, ਸਾਨੂੰ ਆਈ ਵਾਰੀ ਹਰਾ ਦਿੰਦੇ ਸਨ, ਲੇਕਿਨ ਨੜਿਨਵੇਂ 'ਚ ਇੱਕ ਅਜਿਹਾ ਮੌਕਾ ਆਇਆ ਕਿ ਸਰਦਾਰ ਜਗਮੀਤ ਸਿੰਘ ਬਰਾੜ ਜੇਤੂ ਹੋ ਗਏ, ਤਾਂ ਉਹਨਾਂ ਨੇ ਇਹ ਕਿਹਾ ਕਿ ਚਲੋ ਬਈ, ਮੈਨੂੰ ਵੀ ਲੋਕਾਂ ਨੇ ਇੱਕ ਮੌਕਾ ਦਿੱਤਾ, ਮੈਂ ਇਸ ਪਰਿਵਾਰ ਨੂੰ ਹਰਾਇਆ। ਸੋ ਬਦਲੇ ਬੁਦਲੇ ਵਾਲੀ ਕੋਈ ਉਹ ਅਜਿਹੀ ਕੋਈ ਮਨਸ਼ਾ ਉਹਨਾਂ ਦੇ ਕਹਿਣ ਦੀ ਨਹੀਂ ਸੀ। ਹੁਣ ਇੱਕ ਨਵਾਂ ਆਗਾਜ਼ ਹੈ ਔਰ ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਬਹੁਤ ਨਿਮਰ ਹੋ ਕੇ, ਬਹੁਤ ਇਮਾਨਦਾਰੀ ਨਾਲ, ਨੱਬੇ ਪ੍ਰਤੀਸ਼ਤ ਸਾਡੇ ਪੁਰਾਣੇ ਵਰਕਰ, ਸਾਥੀ, ਦੋਸਤ, ਸਪੋਰਟਰ ਉਹ ਇਸ ਗੱਲ ਤੇ ਬੇਅੰਤ ਖੁਸ਼ ਹਨ। ਸੋ ਸਾਨੂੰ ਉਹਨਾਂ ਤੋਂ ਹੌਸਲਾ ਮਿਲਦਾ ਹੈ ਕਿ ਅਸੀਂ ਅੱਗੇ।
ferozpur ਦੀ ਸੀਟ ਲੜੋਗੇ, ਇਹ ਗੱਲ ਹੋਈ ਹੈ ਅਕਾਲੀ ਦਲ ਨਾਲ?
ਬਿਲਕੁਲ ਕਤਈ ਤੌਰ ਤੇ ਨਹੀਂ, ਕਿਉਂਕਿ ਅੱਜ ਪਾਰਲੀਮੈਂਟ ਲੜਨ ਲਈ ਕੋਈ ਸਾਲ ਦਾ ਘੱਟੋ ਘੱਟ ਫੋਕਸਡ ਮਾਈਂਡ ਚਾਹੀਦਾ ਔਰ ਬਹੁਤ ਕੁਝ ਚਾਹੀਦਾ ਜਿਹਦੇ ਨਾਲ ਤੁਸੀਂ ਲੋਕ ਸਭਾ ਦੀ ਤਿਆਰੀ ਕਰਦੇ ਹੋ।
ਅਸੀਂ ਕਤਈ ਤੌਰ ਤੇ ਨਾ ਮੰਗ ਕੀਤੀ ਹੈ, ਨਾ ਮੰਗ ਕਰੀਏ, ਨਾ ਸਾਡੀ ਕੋਈ ਮਨਸ਼ਾ ਹੈ ਲੜਨ ਦੀ। ਲੇਕਿਨ ਪਾਰਟੀ ਦਾ ਜਿਹੜੇ ਫੈਸਲੇ ਹੁੰਦੇ ਆ, ਦੇਖੋ, ਉਹ ਮੰਨਣਯੋਗ ਹੁੰਦੇ। ਲੇਕਿਨ ਬਿਲਕੁਲ ਕੇਵਲ ਤੇ ਕੇਵਲ ਪਾਰਟੀ ਦੀ ਸੇਵਾ, ਇਲੈਕਸ਼ਨਾਂ 'ਚ ਜਿੱਥੇ ਹਲਕਿਆਂ 'ਚ ਡਿਊਟੀ ਲਾਉਣਗੇ, ਮੁਨਾਸਬ ਪ੍ਰਧਾਨ ਸਾਹਿਬ ਸਮਝਣਗੇ, ਉੱਥੇ ਜਾ ਜਾ ਕੇ ਸੇਵਾ ਕਰਨਗੇ। ਟਿਕਟ ਲੈਣ ਦੀ, ਲੜਨ ਦੀ ਕੋਈ ਮਨਸ਼ਾ।
ਲੋਕ ਕਹਿੰਦੇ ਨੇ ਕਿ ਜਗਮੀਤ ਸਿੰਘ ਬਰਾੜ ਨੇ ਦੁਬਾਰਾ ਕਾਂਗਰਸ ਜਾਣ ਦੀ ਵੀ ਕੋਸ਼ਿਸ਼ ਕੀਤੀ, ਕੁਝ ਹੈ ਇਸ ਦਾ?
ਬਿਲਕੁਲ ਕੋਸ਼ਿਸ਼ ਕੀਤੀ ਜੀ। ਇਸ ਗੱਲ ਨੂੰ ਅਸੀਂ ਕਿਉਂ ਮੁਨਕਰ ਹੋਈਏ? ਔਰ ਮੈਂ ਬੜੇ ਅਫਸੋਸ ਨਾਲ ਕਿ ਜਿਸ ਪਾਰਟੀ 'ਚ ਪੈਂਤੀ ਸਾਲ ਗੁਜ਼ਾਰੇ, ਜਿਸ ਪਾਰਟੀ ਨੂੰ ਆਪਦਾ ਲਹੂ ਦਿੱਤਾ, ਪਿਛਲੇ ਦੋ ਮਹੀਨੇ ਸਰਦਾਰ ਜਗਮੀਤ ਸਿੰਘ ਬਰਾੜ ਨੇ ਸੋਲਾਂ ਨੋਟ rahul gandhi ਦੇ ਦਫ਼ਤਰ 'ਚ ਭੇਜੇ ਕਿ ਮੈਨੂੰ ਬਿਲਕੁਲ ਟਿਕਟ ਨਹੀਂ ਕੋਈ ਚਾਹੀਦੀ, ਅਗਰ ਤੁਸੀਂ ਫੈਸਲਾ ਕਰੀ ਬੈਠੇ ਹੋ, ਮੈਨੂੰ ਬਿਲਕੁਲ ਕੋਈ ਟਿਕਟ ਦੀ ਤਮੰਨਾ ਨਹੀਂ। ਹਾਂ, ਇੱਕ ਬੇਨਤੀ ਮੇਰੀ ਪ੍ਰਵਾਨ ਕਰ ਲਓ, ਮੇਰੀ ਇੱਜ਼ਤ ਬਹਾਲੀ ਕਰ ਦਿਓ ਕਿ ਮੈਨੂੰ ਤੁਸੀਂ ਪਾਰਟੀ ਚੋਂ ਕੱਢਿਆ, ਮੈਂ ਆਪਦਾ ਲਹੂ ਡੋਲਿਆ ਪਾਰਟੀ ਪਿੱਛੇ, ਮੇਰੀ ਇੱਜ਼ਤ ਬਹਾਲ ਕਰ ਦਿਓ। ਲੇਕਿਨ ਉਹਦੇ ਤੇ ਵੀ ਕੋਈ ਸੁਣਵਾਈ ਨਹੀਂ। ਜਿਹੜੀ ਗੱਲ ਆਪਾਂ ਸ਼ੁਰੂ ਚ ਕੀਤੀ ਕਿ ਕਾਬਜ਼ ਹੀ ਗੈਰ ਕਾਂਗਰਸੀ ਹੋਏ ਵੇ ਕਾਂਗਰਸ।
ਤੁਹਾਡੇ ਜਿਹੜੇ ਇੱਥੇ ਅਕਾਲੀ ਦਲ ਵਾਲੇ, ਜਿਵੇਂ ਮੰਤਾਰ ਸਿੰਘ ਬਰਾੜ ਨੇ ਕੋਟਕਪੂਰੇ ਦੇ ਵਿੱਚੋਂ, ਜਾਂ ferozpur ਦੀ ਗੱਲ ਕਰੀਏ rozy barkandi ਜੀ ਨੇ, ਉਹਨਾਂ ਦੇ ਨਾਲ ਤੁਹਾਡੀ ਪਹਿਲਾਂ ਤੋਂ ਗੱਲ ਚੱਲ ਰਹੀ, ਉਹਨਾਂ ਨਾਲ ਕਿੱਦਾਂ ਸੈਟਿੰਗ ਆਏਗੀ ਜੋ ਹੁਣ ਤੱਕ ਵਿਰੋਧੀ ਰਹੇ ਨੇ?
ਨਹੀਂ, ਸਾਥੀ ਵੀ ਰਹੇ ਹੈ, ਦੋਸਤ ਵੀ ਰਹੇ ਹੈ, ਵਿਰੋਧੀ ਵੀ ਰਹੇ ਹੈ, ਸਾਰਾ ਕੁਝ ਹੀ ਰਹੇ, ਹੁਣ ਫੇਰ ਸਾਥੀ ਬਣ ਜਾਣਗੇ। ਸੋ ਉਹ ਕੋਈ, ਦੇਖੋ, ਰਾਜਨੀਤੀ 'ਚ ਕੋਈ ਵਿਅਕਤੀਗਤ ਰੌਲਾ ਨਹੀਂ ਹੁੰਦਾ, ਕੋਈ ਵੱਟ ਦਾ ਰੌਲਾ ਨਹੀਂ ਹੁੰਦਾ ਕੋਈ। ਇਹ ਰਾਜਨੀਤੀ ਇੱਕ ਰਾਜਨੀਤੀ ਦਾ ਖੇਡ ਹੈ। ਸਮੇਂ ਸਮੇਂ ਤੇ ਕੋਈ ਵਿਰੋਧੀ ਹੁੰਦੇ ਆ, ਕਈ ਵਾਰੀ ਅਗਲੇ ਇਲੈਕਸ਼ਨ 'ਚ ਉਹ ਤੁਹਾਡੇ ਸਾਥੀ ਬਣ ਜਾਂਦੇ ਆ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਜੀ ripjit singh brar, ਜਿਨ੍ਹਾਂ ਨੇ ਇੱਕ ਗੱਲ ਖਾਸ ਤੌਰ ਤੇ ਕਲੀਅਰ ਕਰ ਦਿੱਤੀ ਹੈ ਕਿ ferozpur ਤੋਂ ਸੀਟ ਲੜਨ ਦਾ ਇਹਨਾਂ ਦਾ ਕੋਈ ਮਨ ਨਹੀਂ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ lok sabha seat ਲੜਨ ਵਾਸਤੇ ਘੱਟੋ ਘੱਟ ਇੱਕ ਸਾਲ ਦੀ ਤਿਆਰੀ ਹੋਣੀ ਜ਼ਰੂਰੀ ਹੈ। ਇਹਨਾਂ ਨੇ ਕਿਹਾ ਕਿ ਸਾਡਾ ਅਕਾਲੀ ਦਲ ਨਾਲ ਕੋਈ ਵਾਅਦਾ ਨਹੀਂ ਹੋਇਆ ਕਿ ਅਸੀਂ ਸੀਟ ਲੜਨਾ ਚਾਹੁੰਦੇ ਹਾਂ, ਔਰ ਇਹਨਾਂ ਦਾ ਇੱਕ ਗੱਲ ਹੋਰ ਕਹਿਣੀ ਹੈ ਕਿ ਇਹਨਾਂ ਦੇ ਨੱਬੇ ਪਰਸੈਂਟ ਸਪੋਰਟਰ ਨੇ ਜੋ ਉਹ ਅਕਾਲੀ ਦਲ ਵਿੱਚ ਜਾਣ ਤੋਂ ਖੁਸ਼ ਨੇ। ਸੋ ਮੈਨੂੰ ਗੁਰਪਾਲ ਸਿੰਘ ਬਰਾੜ ਨੂੰ ਦੇ ਇਜਾਜ਼ਤ, ਧੰਨਵਾਦ।